ਪੁੱਤ, ਕੋਈ ਗੱਲ ਨਹੀਂ, ਫਿਕਰ ਨਾ ਕਰੀ ਕਿਸੇ ਗੱਲ ਦਾ ਹੈ, ਮੈਂ ਹੈਗੀ ਆ ਨਾ।
ਮੰਮੀ, ਵੇਖੀ ਹੁਣ ਉਹਨਾਂ ਦੇ ਕਿੱਦਾਂ ਮੂੰਹ ਫੁੱਲ ਜਾਂਦੇ ਦੋਨਾਂ ਜਾਣੀਆਂ ਦੇ।
ਤੇ ਫੁੱਲੇ ਰਹਿਣ, ਇਹਨਾਂ ਤੇ ਕੀ ਆਇਆ ਵਾ? ਤੇਰੀ ਮਾਂ ਜਿੰਦੀ ਅਜੇ, ਠੀਕ ਆ ਨਾ? ਤੂੰ ਨਾ ਫਿਕਰ ਕਰਿਆ ਕਰ। ਆ ਮੇਰੀ ਧੀ, ਟੌਰ ਨਾ ਰਹਿਣਾ ਵਾ ਤੂੰ। ਆ ਜਾ ਪੁੱਤ, ਬਹਿ ਜਾ ਮੇਰੀ ਧੀ। ਮਾਰਦੀ ਆ ਆਵਾਜ਼ ਇਹਨੂੰ ਮੈਂ। ਸ਼ਰਨ, ਸ਼ਰਨ, ਪਾਣੀ ਲੈ ਕੇ ਆਈ।
ਕੀ ਪਤਾ ਮੰਮੀ ਪਾਣੀ ਲੈ ਕੇ ਵੀ ਆਉਣਾ ਕਿ ਨਹੀਂ ਆਉਣਾ।
ਆਇਆ, ਕਿਉਂ ਨਹੀਂ ਲੈ ਕੇ ਆਉਣਾ? ਭਰਜਾਈ ਹੈ ਤੇਰੀ, ਕੋਈ ਗੱਲ ਨਹੀਂ। ਉਹਨਾਂ ਨੇ ਪਾਣੀ ਦੇਣਾ ਤੇ ਕਿੰਨਾ ਨੇ ਪਾਣੀ ਦੇਣਾ ਤੈਨੂੰ?
ਆ ਲਓ ਮੰਮੀ ਪਾਣੀ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਿਆ ਪੁੱਤ, ਤੇ ਅਮਨ ਵਾਸਤੇ ਲਿਆਈ ਪਾਣੀ?
ਮੈਨੂੰ ਪਤਾ ਹੀ ਨਹੀਂ ਆਈ ਹੈ।
ਚੱਲ ਦੇ ਦੇ, ਲਿਆ ਹੋਰ ਲਿਆ।
ਕੋਈ ਨਹੀਂ ਵੀਰ, ਪੀ ਲਓ, ਮੈਂ ਪੀ ਲੈਂਦੀ ਆ।
ਚੱਲ ਪੀ ਲਾ, ਪੀ ਲਾ, ਕੋਈ ਨਹੀਂ, ਆਪੇ ਹੋਰ ਲਿਆ ਦਿੰਦੀ ਹੈ। ਪੁੱਤ, ਲਿਆ ਦੇ ਸਨੀ ਨੂੰ ਪਾਣੀ।
ਲਿਆਉਣੀ ਆ।
ਕਿੱਡੀ ਹੈਰਾਨ ਹੋ ਕੇ ਵੇਖਣ ਡਈ ਆ, ਹੈ ਵੀ ਜਿੱਦਾਂ ਕਦੀ ਪਹਿਲਾਂ ਵੇਖਿਆ ਨਹੀਂਗਾ।
ਉਹਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਤੁਸੀਂ ਇਹਨੂੰ ਲੈ ਆਈ ਉਹਨਾਂ ਨਾਲ।
ਚੱਲ ਲੈ ਆਂਦਾ ਤੇ ਫਿਰ ਕੀ ਹੋਇਆ?
ਆਹੋ।
ਆਪਣੇ ਘਰ ਹੀ ਆਈ ਹੈ ਕਿ ਹੋਰ ਕੋਈ ਥਾਂ ਆਈ ਆ? ਨਾਲੇ ਭੈਣ ਵਾ ਤੁਹਾਡੀ। ਪੁੱਤ, ਮੇਰੀ ਗੱਲ ਸੁਣ, ਚਾਹ ਬਣਾ ਲਾ ਘੁੱਟ ਘੁੱਟ, ਸਿਰ ਪੀੜ ਬੜੀ ਹੋਣ ਡਈ ਆ।
ਬਣਾ ਲੈਣੀ। ਮੰਮੀ, ਤੁਸੀਂ ਅਮਨ ਨੂੰ ਲੈਣ ਗਏ ਸੀਗੇ?
ਕਿਉਂ ਪੁੱਤ, ਅਮਨ ਆਪਣੇ ਘਰ ਆ ਨਹੀਂ ਸਕਦੀ? ਕਿਸੇ ਨੂੰ ਪੁੱਛਣ ਦੀ ਲੋੜ ਹੈਗੀ?
ਨਹੀਂ ਮੰਮੀ, ਉਹ ਗੱਲ ਨਹੀਂ ਗੀ, ਤੁਸੀਂ ਦੱਸਿਆ ਹੀ ਨਹੀਂ ਵੀ ਅਮਨ ਕੋ ਚੱਲੇ ਆ ਜਾਂ ਉਹਨੂੰ ਲਿਆਉਣਾ ਵਾ। ਬੰਦਾ ਸੌ ਤਿਆਰੀ ਕਰਦਾ ਵਾ।
ਆਹੋ, ਜਦੋਂ ਦੱਸ ਕੇ ਆਉਂਦੀ ਉਦੋਂ ਤੇ ਬਹੁਤ ਤਿਆਰੀ ਕਰਦੀਆਂ ਤੁਸੀਂ ਦੋਵੇਂ ਜਾਣੀਆਂ ਹਨਾ। ਹੁਣ ਆ ਗਈ ਆ ਨਾ, ਹੁਣ ਕਰ ਲਓ ਤਿਆਰੀਆਂ ਜਿਹੜੀਆਂ ਕਰਨੀਆਂ ਵਾ। ਹੁਣ ਕਿਹੜਾ ਟਾਈਮ ਲੱਗਣਾ। ਜਾ ਨਾਲੇ ਦੂਜੀ ਨੂੰ ਵੀ ਦੱਸ ਦੇ ਵੀ ਅਮਨ ਆਈ ਆ, ਠੀਕ ਆ ਨਾ? ਹੁਣ ਜਾ ਕੇ ਨਾ ਪਹਿਲਾਂ ਚਾਹ ਬਣਾ ਛੇਤੀ ਛੇਤੀ, ਬੜਾ ਹੀ ਸਿਰ ਪੀੜ ਕਰਨ ਡਿਆ ਈ।
ਕੋਈ ਗੱਲ ਨਹੀਂ, ਇੱਥੇ ਹੀ ਆ ਹੁਣ ਉਹ, ਉਹਨੇ ਕਿਹੜਾ ਜਾਣਾ ਵਾ? ਤਿਆਰੀ ਕਰ ਲਿਆ ਕਰੋ ਕੋਈ ਨਾ ਕੋਈ ਰੋਜ਼ ਹੁਣ।
ਕੀ ਗੱਲ ਵੇ, ਕੀ ਮਤਲਬ ਤੇਰੇ ਕਹਿਣ ਦਾ? ਕਿੱਥੋਂ ਬੋਲਣ ਡਿਆ ਵਾ ਤੂੰ?
ਬੋਲਣ ਕੀ ਡਿਆ ਵਾ, ਪੱਕੀ ਲੈ ਕੇ ਆ ਗਏ ਹੋ ਤੁਸੀਂ ਉਹਨੂੰ, ਹੁਣ ਤਿਆਰੀਆਂ ਹੀ ਕਰਨੀਆਂ, ਹੁਣ ਕੀ ਕਰਨਾ ਵਾ?
ਪੱਕੀ ਦਾ ਕੀ ਮਤਲਬ ਹੁੰਦਾ ਵਾ ਹੈ?
ਆਹੋ। ਖੁਸ਼ੀ ਨਾਲ ਲੈ ਕੇ ਆਏ ਹੋ।
ਪੱਕੀ? ਇਹਦਾ ਕੀ ਮਤਲਬ ਆ ਮੰਮੀ?
ਨਾ ਤੂੰ ਬੜੀ ਪਰੇਸ਼ਾਨ ਹੋਈ ਆ ਵੇਖ ਕੇ, ਜਿੱਦਾਂ ਕਰੰਟ ਪੈ ਗਿਆ ਹੁੰਦਾ ਵਾ। ਫਿਰ ਕੀ ਹੋ ਗਿਆ ਆ ਗਈ ਆ ਤੇ? ਉਹਦਾ ਘਰ ਵਾ, ਬਰਾਬਰ ਦੀ ਮਾਲਕ ਆ ਮੇਰੀ ਧੀ, ਠੀਕ ਆ ਨਾ?
ਨਹੀਂ ਨਹੀਂ ਮੰਮੀ, ਉਹ ਨਹੀਂ ਕੋਈ ਗੱਲ। ਅਮਨ ਦਾ ਆਪਣਾ ਘਰ ਆ, ਜੀ ਸਦਕੇ ਜਦੋਂ ਮਰਜ਼ੀ ਆਵੇ ਜਾਵੇ। ਪਰ ਆ ਪੱਕੀ ਵਾਲੀ ਗੱਲ ਨਾ ਹਜਮ ਨਹੀਂ ਹੋਣ ਡਈ ਕੋਈ।
ਹਜਮ ਕਿੱਥੋਂ ਹੋਣੀ ਤੁਹਾਨੂੰ ਹੈ? ਤੇਰਾ ਤਾਂ ਮੰਮੂ ਆਉਂਦਾ ਹੀ ਵੇਖ ਲਿਆ ਸੀਗਾ, 12 ਵੱਜ ਗਏ ਮੇਰੀ ਧੀ ਵੱਲ ਵੇਖ ਕੇ। ਆਹ ਲੈ ਫੜ ਗਲਾਸੀ ਤੇ ਚਾਹ ਬਣਾ ਜਾ ਕੇ।
ਤੂੰ ਸਾਨੂੰ ਚਾਹ ਬਣਾ ਕੋਈ ਨਹੀਂ, 12 ਡੈਡੀ ਨੂੰ ਆਲਾਂ ਤੇ ਪਤਾ ਲੱਗ ਜਾਣਾ ਪਤਾ ਕਿਹਦੇ ਵੱਜਦੇ 12।
ਲੱਗ ਜੇ, ਲੱਗ ਜੇ।
ਆਹੋ।
ਡਰ ਨਹੀਂ ਪਿਆ ਮੈਨੂੰ ਡੈਡੀ ਦਾ ਤੇ ਤੁਹਾਡਾ।
ਕੋਈ ਨਹੀਂ। ਠੀਕ ਆ।
ਆਹੋ।
ਜੋ ਕਰ ਆਏ ਬੜਾ ਵਧੀਆ ਕਰ ਆਏ।
ਆ ਡਰਾਵੇ ਨਾ ਦੇ ਬਹੁਤੇ ਮੈਨੂੰ।
ਨਵ, ਨਵ।
ਹਾਂਜੀ ਦੀਦੀ, ਆਜੋ।
ਨਵ ਵੇਲਾ, ਜਿਹੜੀ ਗੱਲ ਦਾ ਡਰ ਸੀ ਨਾ, ਹੋ ਗਈ ਨਾ ਉਹੀ ਗੱਲ।
ਕਿਹੜੀ ਗੱਲ ਹੋ ਗਈ ਆ?
ਉਹ ਆ ਗਈ ਅਮਨ ਪੱਕੀ ਹੁਣ।
ਅਮਨ ਆ ਗਈ?
ਹਾਂਜੀ, ਮੈਂ ਤੁਹਾਨੂੰ ਕਹਿਣ ਡਈ ਹਾਂ ਨਾ ਵੀ ਲੱਗਦਾ ਕਿ ਅਮਨ ਕੋਈ ਗਏ ਆ, ਤੇ ਮੰਮੀ ਕਹਿਣ ਡੇ ਵੀ ਪੱਕੀ ਆ ਗਈ ਆ ਹੁਣੇ।
ਆਹ ਕਿੱਦਾਂ ਦੀ ਗੱਲ ਹੋਈ? ਹੈ ਕਿੱਥੇ ਨੇ?
ਡਰਾਇੰਗ ਰੂਮ 'ਚ ਬੈਠੇ ਆ।
ਗੱਲ ਕੀ ਹੋਈ? ਕੁਝ ਦੱਸਿਆ ਨਹੀਂ ਉਹਨਾਂ ਨੇ?
ਮੈਨੂੰ ਕੀ ਦੱਸਣਾ, ਉਹ ਤੈਨੂੰ ਪਤਾ ਤਾਂ ਹੈਗਾ ਵਾ। ਅੱਗੋਂ ਮੰਮੀ ਹੋਰ ਛੱਤੀ ਸੁਣਾਉਂਦੇ ਆ।
ਹੱਦ ਹੋ ਗਈ ਆ। ਬੰਦਾ ਘਰ ਚ ਕਿਸੇ ਨੂੰ ਦੱਸੇ ਤੇ ਸਹੀ ਗੱਲ ਕੀ ਹੋਈ ਆ, ਐਵੇਂ ਉਹਨੂੰ ਮੂੰਹ ਚੁੱਕ ਕੇ ਤੇ ਇੱਥੇ ਲੈ ਆਂਦਾ ਵਾ।
ਕੀ ਪਤਾ ਹੁਣ ਕੀ ਗੱਲ ਹੋਈ ਆ, ਹੁਣ ਡੈਡੀ ਆਉਣਗੇ ਤਾਂ ਪੁੱਛਣਗੇ ਨਾ।
ਚਲੋ ਹਾਂ ਆਪਾਂ ਵੀ ਚੱਲੀਏ, ਵੇਖੀਏ ਤੇ ਸਹੀ ਗੱਲ ਕੀ ਹੋਈ, ਕਿਹੜੀ ਗੱਲੋਂ ਇੱਥੇ ਆ ਗਈ ਆ ਹੁਣ ਉਹ।
ਤੇ ਉਹ ਰਹਿਣ ਦੇ ਹਾਂ, ਤੈਨੂੰ ਪਤਾ ਤਾਂ ਹੈਗਾ ਉਹਨੇ ਫਿਰ ਨੂੰ ਬੋਲਣ ਲੱਗੀ ਨੇ ਵੇਖਣਾ, ਤੇ ਨਾਲੇ ਉਹਨੇ ਆਪਣੇ ਮੁੰਡਿਆਂ ਨਾਲ ਗੱਲ ਕਰ ਹੀ ਲੈਣੀ ਆ ਹੁਣ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵਾ, ਆਪੇ ਉਹ ਸਾਨੂੰ ਦੱਸ ਦੇਣਗੇ ਕੀ ਗੱਲ ਹੋਈ ਆ।
ਤੇ ਮੁੰਡਿਆਂ ਨਾਲ ਜ਼ਿਆਦਾ ਗੱਲ ਕਰ ਸਕਦੇ ਨੇ, ਸਾਨੂੰ ਨਹੀਂ ਪਤਾ ਹੋਣਾ ਚਾਹੀਦਾ ਵੀ ਕੀ ਗੱਲ ਹੋਈ ਆ?
ਤੂੰ ਰਹਿਣ ਦੇ ਹਾਂ, ਕੀ ਪਤਾ ਉੱਥੇ ਕੀ ਕੁਛ ਹੋਇਆ ਵਾ। ਹੁਣ ਜੋ ਵੀ ਉੱਥੇ ਹੋਇਆ ਵਾ ਨਾ, ਉੱਥੋਂ ਦਾ ਸਾਰਾ ਗੁੱਸਾ ਉਹਨੇ ਸਾਡੇ ਤੇ ਕੱਢ ਦੇਣਾ ਵਾ ਫਿਰ।
ਹੁਣ ਇਹ ਅਮਨ ਨੂੰ ਲੈ ਤੇ ਆਏ ਨਾ, ਵਸਣ ਨਹੀਂ ਦਿੰਦੇ ਉਹਨੂੰ। ਜਦੋਂ ਜੀ ਕਰਦਾ ਮੂੰਹ ਚੁੱਕ ਕੇ ਉਹਨੂੰ ਇੱਥੇ ਲੈ ਆਉਂਦੇ ਨੇ। ਦਿਮਾਗ ਮੰਮੀ ਦਾ ਵੀ ਨਹੀਂ ਕੰਮ ਕਰਦਾ।
ਚੱਲ ਕੋਈ ਨਾ, ਰਹਿਣ ਦੇ, ਤੂੰ ਨਾ ਬੋਲੀ ਹੁਣ ਕੁਛ ਵੀ। ਆਪੇ ਡੈਡੀ ਆਣਗੇ ਤੇ ਆਪੇ ਡੈਡੀ ਪੁੱਛ ਲੈਣਗੇ ਚੰਗੀ ਤਰ੍ਹਾਂ।
ਮੈਨੂੰ ਕੀ ਮੈਨੂੰ ਕੋਈ ਲੋੜ ਹੀ ਨਹੀਂ ਬੋਲਣ ਦੀ, ਮੇਰੇ ਵੱਲੋਂ ਜਿੰਨੇ ਦਿਨ ਮਰਜ਼ੀ ਬੈਠੀ ਰਹੇ, ਮੈਂ ਇਹਨੂੰ ਕਵਾਉਣਾ ਹੀ ਨਹੀਂ ਆ। ਮੈਨੂੰ ਤਾਂ ਉਦਾਂ ਹੀ ਬੜੀ ਬੁਰੀ ਲੱਗਦੀ ਹੈ।
ਚੱਲ ਛੱਡ ਪਰੇ।
ਲੈ ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਮੈਂ ਤਾਂ ਰਾਤੀ ਯਾਦ ਕਰਨ ਡਿਆ ਸੀ, ਵੇਖ ਲਾ ਉਹ ਕੰਮ ਸੱਚ ਹੀ ਹੋ ਗਿਆ, ਆ ਹੀ ਗਈ ਉਹ।
ਓਏ ਆ ਜਾਓ, ਪੱਕੀ ਆ ਗਈ ਆ ਹੁਣ ਇਹ।
ਉਹ ਕਿਹੜੀ ਗੱਲ ਤੋਂ ਪੱਕੀ ਆ ਗਈ ਆ ਓਏ?
ਇੱਧਰ ਆਓ, ਪਹਿਲੇ ਦੱਸਦਾ ਮੈਂ ਕੀ ਕੁਛ ਕਰਕੇ ਆਈਆਂ ਇਹ।
ਹੈ, ਇਹ ਕੀ ਸੁਣ ਡਿਆ ਮੈਂ? ਕਿਹੜੀ ਗੱਲੋਂ ਪੱਕੀ ਆ ਗਈ, ਦੱਸ ਕੀ ਗੱਲ ਹੋਇਆ ਵਾ?
ਦੱਸ ਮੰਮੀ ਹੁਣ।
ਨਾ ਮੈਂ ਕੀ ਦੱਸਣਾ ਵਾ, ਜ਼ਬਾਨ ਤੇ ਤੂੰ ਚਲਾਉਣ ਡਿਆ, ਤੂੰ ਦੱਸ ਲੈ ਹੁਣ।
ਤੇ ਦੱਸੋ, ਲੈ ਕੇ ਤੁਸੀਂ ਆਏ ਹੋ।
ਨਾ ਤੈਨੂੰ ਨਹੀਂ ਪਤਾ, ਤੂੰ ਵੀ ਨਾਲ ਹੀ ਗਿਆ ਸੀ।
ਆਹੋ, ਮੈਂ ਤੁਹਾਨੂੰ ਇਹ ਥੋੜੀ ਕਹੇਗਾ ਵੀ ਲੈ ਕੇ ਆਓ।
ਉਹ ਰੌਲੀ ਪਾਈ ਜਾਂਦੇ, ਕੋਈ ਗੱਲ ਦੱਸੋ ਮੈਨੂੰ, ਗੱਲ ਹੋਈ ਕੀ ਆ?
ਮੈਂ ਤਾਂ ਬੜਾ ਤੁਹਾਨੂੰ ਕਿਹਾ ਵੀ ਨਹੀਂ ਖੜਨਾ, ਨਹੀਂ ਖੜਨਾ, ਲੈ ਆਇਓ ਪੱਕੀ।
ਤੇ ਲਿਆਉਣਾ ਨਹੀਂ, ਉੱਥੇ ਮਾਰਨ ਵਾਸਤੇ ਛੱਡ ਦਿੰਦੀ ਆਪਣੀ ਧੀ ਨੂੰ ਮੈਂ ਵੀ ਮਾਰ ਦੋ।
ਮਰਨ ਨੂੰ ਉੱਥੇ ਕੀ ਡੈਡੀ ਗੋਲੀ ਚਲਾਤੀ ਉਹਨਾਂ ਨੇ? ਘਰਾਂ 'ਚ ਗੱਲਾਂ ਹੁੰਦੀਆਂ ਨੇ ਕੀਆਂ।
ਉਹ ਗੱਲ ਹੋਈ ਕਿ ਮੇਰੇ ਪੱਲੇ ਵੀ ਕੋਈ ਪਾਓ।
ਤੁਸੀਂ ਨਾ ਚੁੱਪ ਕਰਕੇ ਮੇਰੀ ਗੱਲ ਸੁਣੋ ਤੇ ਤੂੰ ਨਾ ਆਪਣੀ ਜ਼ਬਾਨ ਖੋਲੀ, ਆਪਣੀ ਜ਼ਬਾਨ ਬੰਦ ਰੱਖ।
ਚਲੋ ਦੱਸੋ।
ਹੁਣ ਆ ਕੀ ਸੀਗਾ, ਕੁੜੀ ਵਿਚਾਰੀ ਦਾ ਫੋਨ ਆਇਆ ਸੀਗਾ ਵੀ ਸੱਸ ਮੇਰੀ ਮੈਨੂੰ ਜੀਣ ਨਹੀਂ ਦਿੰਦੀ, ਮੇਰਾ ਬਹੁਤਾ ਹੀ ਮਾੜਾ ਹਾਲ ਕਰਤਾ।
ਹੈਂ? ਅੱਛਾ,
ਮੰਮੀ ਜਦੋਂ ਧੀ ਪੁੱਤ ਰੋ ਕੇ ਫੋਨ ਕਰੇ ਤੇ ਫਿਰ ਮਾਵਾਂ ਦੇ ਪੱਲੇ ਰਹਿੰਦਾ ਕੀ ਆ, ਹੈ? ਤੇ ਮੈਂ ਤੁਸੀਂ ਘਰ ਹੈ ਨਹੀਂ ਤੇ ਮੈਨੂੰ ਕੁਛ ਸੁੱਝਿਆ ਨਹੀਂ ਤੇ ਮੈਨੂੰ ਨਾਲ ਲੈ ਕੇ ਚਲ ਗਈ। ਤੇ ਮੈਂ ਜਾ ਕੇ ਪੁੱਛਿਆ ਉਹਨੂੰ ਪਿਆਰ ਦੇ ਨਾਲ ਵੀ ਭੈਣ ਜੀ ਦੱਸੋ ਕੀ ਗੱਲ ਹੋਈ ਆ। ਉਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਈ, ਮੈਨੂੰ ਤੇ ਉਹ ਗੱਲ ਨਾ ਕਰਨ ਦਵੇ। ਆਖੇ ਵੀ ਹਾਂ ਹਾਂ ਤੁਸੀਂ ਤੈਨੂੰ ਸਿਖਾਲਿਆ ਕੁਛ ਨਹੀਂ ਆ, ਜਿੱਡੀ ਤੇਰੀ ਜ਼ੁਬਾਨ ਵਾ ਓਡੀ ਜ਼ੁਬਾਨ ਤੇਰੀ ਧੀ ਦੀ ਆ। ਮੇਰੇ ਤੇ ਉਹਨੇ ਨਾ ਸੱਚ ਪੁੱਛੋ ਤੇ ਪਿਆਰ ਹੀ ਲੱਗਣ ਦਿੱਤੇ ਉੱਥੇ। ਮੈਂ ਤਾਂ ਬਥੇਰੀਆਂ ਮਿੰਨਤ ਤਰਲਾ ਕੀਤੀਆਂ ਵੀ ਭੈਣ ਜੀ ਰਹਿਣ ਦੋ, ਗੱਲ ਜਿਹੜੀ ਟੱਕੀ ਰਹਿਣ ਦੋ, ਘਰ ਦੀ ਗੱਲ ਘਰ 'ਚ ਰਹਿਣ ਦੋ, ਪਰ ਨਾ ਉਹ ਜਨਾਨੀ ਮਾਰੇ ਵਾਣ ਤਲਵਾਰਾਂ ਕਿ ਤੂੰ ਆਪਣੀ ਧੀ ਲੈ ਜਾ ਬਸ ਇੱਥੋਂ।
ਮੈਂ ਤੇ ਆਖਿਆ ਵੀ ਤੇਰਾ ਮਾੜਾ ਮੋਟਾ ਸਿਰ ਤੇ ਦਿਮਾਗ ਹੋਊਗਾ, ਮੇਰੇ ਹਿਸਾਬ ਨਾਲ ਤੇ ਹੈ ਨਹੀਂਗਾ। ਜੇ ਕੁੜੀ ਨੇ ਫੋਨ ਕਰ ਹੀ ਦਿੱਤਾ ਸੀ ਤੇ ਤੇਰਾ ਫਰਜ਼ ਬਣਦਾ ਇਹਨੂੰ ਫੋਨ ਤੇ ਕਹਿੰਦੀ ਆਪਣੇ ਘਰ ਰਹਿ। ਹੈਂ, ਤੂੰ ਪਾਏ ਲੀੜੇ ਭੱਜ ਗਈ ਜਾ ਕੇ ਉੱਥੇ।
ਤੂੰ ਤੇਰੀ ਕਿਹੜੀ ਜ਼ਬਾਨ ਘੱਟ ਆ, ਤੂੰ ਵੀ ਵੱਧ ਘੱਟ ਗੱਲਾਂ ਕੀਤੀਆਂ ਹੋਣੀਆਂ ਵਾ ਹੈ। ਅਗਲੇ ਨਾਲ ਹੀ ਗਾਲੀ ਤੋੜ ਕੇ ਤੈਨੂੰ ਕੁੜੀ ਘਲਾਤੀ ਇੱਥੇ।
ਡੈਡੀ, ਤੁਸੀਂ ਐਵੇਂ ਨਾ ਮੰਮੀ ਦੇ ਗੱਲ ਪਈ ਜਾਓ, ਮੰਮੀ ਦਾ ਨਹੀਂ ਕੋਈ ਕਸੂਰ। ਉਹ ਪਤਾ ਕਿੰਨੀ ਔਂਤਰੀ ਜਨਾਨੀ ਸੀ। ਉਹ ਤੇ ਹਾਰ ਕੇ ਅੱਕ ਕੇ ਮੈਂ ਮੰਮੀ ਨੂੰ ਫੋਨ ਕੀਤਾ, ਉਹ ਤੇ ਮੈਨੂੰ ਜੀਣ ਨਹੀਂ ਸੀ ਦਿੰਦੀ। ਫੇਰ ਮੰਮੀ ਆਏ, ਓਦਾਂ ਕਿੱਥੇ ਆਉਣ ਡੇ ਸੀ।
ਮੇਰੀ ਗੱਲ ਸੁਣ ਅਮਨ, ਐਡੀਆਂ ਕਾਲੀਆਂ ਪੁੱਤ ਥੋੜੀ ਕਰੀ ਹੁੰਦੀਆਂ ਵਾ। ਘਰਾਂ ਦੇ ਵਿੱਚ 100 ਗੱਲਾਂ ਬਾਤਾਂ ਹੋ ਜਾਂਦੀਆਂ ਵਾ ਹੈ। ਤੇ ਜੇ ਗੱਲ ਹੋਵੇ ਗਈ, ਤੂੰ ਗੱਲ ਮੇਰੇ ਨਾਲ ਕਰਦੀ ਜਾਂ ਪਿੰਦਰ ਨਾਲ ਕਰਦੀ, ਅਸੀਂ ਦੋਵੇਂ ਪਿਓ ਪੁੱਤ ਜਾਂਦੇ, ਉੱਥੋਂ ਕੋਈ ਬੰਦਾ ਇੱਕ ਤਾਂ ਨਾਲ ਲੈਂਦੇ, ਤੁਹਾਡੇ ਘਰ ਪਹੁੰਚਦੇ ਹੈ ਵੀ ਆਹ ਕੋਲੋਂ ਸਾਡੀ ਕੁੜੀ ਨੂੰ ਦੇ ਆ ਤੰਗ ਕਰਨ। ਪੁੱਤ ਅਮਨ, ਇਹ ਤੇਰੇ ਵਾਸਤੇ ਚੰਗੀ ਗੱਲ ਨੀਗੀ। ਆਪਣੀ ਮਾਂ ਦੇ ਅੱਗੇ ਲਾ ਕੇ ਤੇ ਘਰ ਨੂੰ ਆ ਗਈ ਆ। ਉਹੋ ਜਿਹਾ ਦਿਮਾਗ ਖੋਤਾ ਇਹਦਾ ਜਿਹੜੀ ਲੈ ਕੇ ਤੈਨੂੰ ਇੱਥੇ ਆ ਗਈ ਆ।
ਉਹ ਡੈਡੀ, ਬੜਾ ਮਨਾ ਕੀਤਾ ਸੀ ਮੈਂ। ਮੈਂ ਮੰਮੀ ਨੂੰ ਕਿਹਾ ਸੀ, ਮੈਂ ਮੰਮੀ ਇਹ ਕੰਮ ਨਾ ਖੜ, ਇਹਨੂੰ ਨਾ ਖੜ, ਨਾ ਖੜ, ਇੱਥੇ ਬਹਿ ਕੇ ਗੱਲ ਕਰ ਲੈਂਦੇ ਆ। ਪਰ ਮੰਮੀ ਮੇਰੀ ਵੀ ਨਹੀਂ ਮੰਨਦੀ।
ਤੈਨੂੰ ਪਤਾ ਤਾਂ ਹੈਗਾ ਤੂੰ ਉੱਥੋਂ ਉੱਠ ਕੇ ਆ ਜਾਣਾ ਸੀ।
ਤੇ ਮੈਂ ਇਕੱਲਾ ਕਿੱਦਾਂ ਉੱਠ ਕੇ ਆ ਜਾਂਦਾ?
ਇਹਨੂੰ ਬਾਹਰ ਆਵਾਜ਼ ਮਾਰਨੀ ਸੀ ਨਾ ਉੱਥੋਂ।
ਮੰਨਦੀ ਆ ਜਦ ਉੱਥੇ ਕਿਸੇ ਦੀ ਇੱਥੇ ਤਾਂ ਮੇਰੀ ਗੱਲ ਨਹੀਂ ਮੰਨਦੀ। ਇੱਥੋਂ ਮੈਂ ਮੰਮੀ ਨੂੰ ਸਾਰੇ ਰਸਤੇ ਤੇ ਕਹਿੰਦਾ ਗਿਆ, ਮੈਂ ਕਿਹਾ ਮੰਮੀ ਕੋਈ ਗੱਲ ਨਾ ਕਰੀ, ਉਹੋ ਜਿਹੀ ਗੱਲ ਨਾ ਕਰੀ। ਇਹਨੇ ਜਾਂਦਿਆਂ ਉੱਥੇ ਉਹਦੇ ਨਾਲ ਕਪੱਤ ਕਰ ਲਿਆ, ਨਾ ਉਹਦੀ ਗੱਲ ਸੁਣੀ, ਨਾ ਕੋ ਨਾ ਕੋ।
ਵੇ ਚੁੱਪ ਕਰ ਜਾ ਵੱਡਿਆ ਸਿਆਣਿਆ, ਇੱਧਰ ਮੇਰੇ ਵੱਲ ਮੂੰਹ ਕਰ। ਤੂੰ ਤਾਂ ਬੈਠਾ ਡਰਾਇੰਗ ਰੂਮ ਵਿੱਚ, ਉਹ ਮੈਨੂੰ ਪਤਾ ਨਾ ਜਿੱਦਾਂ ਜਨਾਨੀ ਬੋਲੀ ਸੀਗੀ।
ਤੇ ਤੁਹਾਨੂੰ ਮੈਂ ਕੀ ਕਿਹਾ ਸੀ ਵੀ ਨਹੀਂ ਬੋਲਣਾ?
ਕਿਉਂ ਨਹੀਂ ਬੋਲਣਾ?
ਆਹੋ।
ਜਦੋਂ ਅਗਲੀ ਮੇਰੇ ਸਿਰ ਦੇ ਵਾਲਾਂ ਤੇ ਪੈ ਗਈ ਤੇ ਚੁੱਪ ਕਰਕੇ ਆਈ ਦੀ।
ਤੁਸੀਂ ਮੈਨੂੰ ਦੱਸਿਆ ਕਿ ਅਸੀਂ ਲੈਣ ਜਾਣ ਦੇ? ਤੁਸੀਂ ਤਾਂ ਮੈਨੂੰ ਕਿਹਾ ਵੀ ਹਾਂ ਗੱਲ ਕੋਈ ਹੋਈ, ਅਸੀਂ ਜਾਣਾ ਵਾ ਉੱਥੇ।
ਨਹੀਂ, ਜੇ ਉਹ ਗਲ ਘੁੱਟ ਕੇ ਮਾਰਨੀ ਤੇਰੀ ਭੈਣ ਨੂੰ, ਫਿਰ ਠੰਡ ਪੈ ਜਾਂਦੀ ਤੇਰੇ ਕਲੇਜੇ।
ਇੱਡੀ ਨਹੀਂ ਕੋਈ ਗੱਲ ਹੋਈ ਇੱਥੇ ਮਾਰਨ ਵਾਲੀ ਡੈਡੀ, ਗੱਲ ਕੱਖ ਨਹੀਂ ਹੋਈ। ਅਮਨ ਕੰਮ ਲੱਭਦੀ ਉਹ ਸਾਰੇ ਹੱਥੋਂ ਵਾਲੇ। ਮੰਮੀ ਨੇ ਜਿੱਦਾਂ ਦੀਆਂ ਉਹਨੂੰ ਆਦਤਾਂ ਪਾਈਆਂ ਵਾ ਨਾ, ਉਹ ਆਦਤਾਂ ਇਹ ਉੱਥੇ ਕਰਦੀ ਸੀ, ਉੱਥੇ ਉਹਦੀ ਸੱਸ ਦਾ ਸੁਭਾਅ ਹੀ ਹੋਰ।
ਠੀਕ ਹੈ ਠੀਕ।
ਆਪ ਮੰਮੀ ਇੱਥੇ ਜੋ ਮਰਜ਼ੀ ਕਰੀ ਜਾਵੇ, ਉਹਦੀ ਸੱਸ ਨੇ ਉੱਥੇ ਕਰਤਾ ਤੇ ਲੈਣ ਦਾ ਇਹਨੂੰ ਚੁੱਕ ਕੇ ਹੁਣ ਉਹ।
ਤੇ ਵੀਰ ਕਿਉਂ, ਮੈਂ ਤੇ ਸਾਰਾ ਕੰਮ ਕਰਦੀ ਹਾਂ, ਮੈਂ ਤੇ ਸਵੇਰੇ ਉੱਠਦੀ ਹਾਂ।
ਤੂੰ ਚੁੱਪ ਕਰ, ਤੈਨੂੰ ਮੈਂ ਕਿਹਾ ਨਹੀਂ ਵੀ ਨਾ ਤੂੰ ਤੂੰ ਤੈਨੂੰ ਜਦੋਂ ਮੈਂ ਕਿਹਾ ਵੀ ਨਹੀਂ ਜਾਣਾ, ਕਿੱਟ ਰੱਖ ਪਰਲੇ ਪਾਸੇ, ਤੂੰ ਕਿਉਂ ਲੈ ਗਈ ਫਿਰ?
ਵੇ ਸਿਰ ਨਾ ਖਾ ਬਹੁਤਾ, ਕਿੱਦਾਂ ਪਟਰ ਪਟਰ ਜ਼ਬਾਨ ਚੱਲਦੀ ਇਹਦੀ।
ਵਸਾ ਹੁਣ ਉੱਥੇ, ਜਿੱਦਾਂ ਲੈ ਕੇ ਆਇਓ ਨਾ ਉਦਾਂ ਵਸਾ ਲਿਓ।
ਉਹ ਕੋਈ ਗੱਲ ਨੀ, ਬੜਾ ਕੁਛ ਮੇਰੀ ਧੀ ਵਾਸਤੇ ਇੱਥੇ।
ਆਹੋ। ਬਸ ਇਹੋ ਇਹੋ ਸੋਚ ਰੱਖਿਓ, ਬੜਾ ਕੁੱਖ ਵਾ।
ਆਹੋ, ਤੈਨੂੰ ਤੇ ਬਿਮਾਰੀ ਤਾਂ ਪੈ ਗਈ ਆ ਨਾ ਵੀ ਆ ਕਾਹਨੂੰ ਗਈ ਆ ਹਨਾ।
ਆਹੋ, ਇੱਥੇ ਨਹੀਂ ਰੱਖੀ ਜਾਣੀ ਇਹ। ਆਹੋ।
ਵੀਰ ਜੀ, ਅਗਲੇ ਮੈਨੂੰ ਮਾਰ ਦਿੰਦੇ ਤੇ ਫੇਰ ਤੁਹਾਨੂੰ ਠੰਡ ਪੈ ਜਾਣੀ ਸੀ।
ਮੇਰੀ ਗੱਲ ਸੁਣ, ਨਹੀਂ ਫਿਰ ਤੇਰੇ ਵਰਗੇ ਸੰਗ ਅੱਡ ਅੱਡ ਕੇ ਰੋਂਦੇ ਹੁੰਦੇ ਆ ਹੈ।
ਉਹ ਕਿਤੇ ਨਹੀਂ ਮਰਦੀ ਤੂੰ। ਨਾ ਤੁਸੀਂ ਆਪਣੀਆਂ ਨੂੰਹਾਂ ਨੂੰ ਇੰਨੇ ਚਿਰ ਦਾ ਤੰਗ ਕਰਨ ਦੀਆਂ ਜੇ ਉਹ ਨਹੀਂ ਮਰਨ ਦੀ ਮਰੀ ਉਹਨਾਂ ਤੋਂ ਕੋਈ ਹਲੇ ਤੱਕ ਨਹੀਂ ਤੁਸੀਂ ਹਟਦੀਆਂ।
ਕੀ ਤੰਗ ਕਰਨੀ ਵੇ ਮੈਂ? ਉਹ ਤਾਂ ਘਰੋਂ ਬਾਹਰ ਨਹੀਂ ਨਿਕਲਦੀਆਂ।
ਜੀਵਨ, ਗੱਲ ਸੁਣ ਲੈ, ਜ਼ਬਾਨ ਆਪਣੀ ਮੂੰਹ 'ਚ ਪਲਾ ਘੱਟ 100 ਗੱਲਾਂ ਹੋ ਜਾਂਦੀਆਂ ਵਾ। ਇਹਦਾ ਇਹ ਮਤਲਬ ਥੋੜਾ ਵੀ ਤੂੰ ਚੁੱਕ ਲੈ ਬੈਠਾ ਇੱਧਰੋਂ।
ਡੈਡੀ, ਡੈਡੀ ਮੇਰੀ ਗੱਲ ਸੁਣ ਲਾ, ਮੈਨੂੰ ਨਹੀਂ ਪਤਾ ਹੁਣ ਇਹ ਭਾਵੇਂ ਸਾਰੀ ਜ਼ਿੰਦਗੀ ਇੱਥੇ ਰੱਖ ਇਹਨੂੰ। ਇੱਕ ਵਾਰ ਦੱਸ ਦੋ ਅਮਨ ਨੂੰ, ਜੇ ਇਹਦੀ ਵਜ੍ਹਾ ਦੇ ਨਾਲ ਹੁਣ ਸਾਡੇ ਲੜਾਈ ਹੋਈ ਨਾ, ਸਾਡੇ ਘਰ ਕੋਈ ਕਪੱਤ ਹੋਇਆ, ਉਧਰੋਂ ਤੇ ਬਚ ਗਈ ਏ, ਉਧਰੋਂ ਮੈਂ ਮਾਰਦੀ ਨਹੀਂ ਓਏ।
ਵੇਖਿਆ ਵੇਖਿਆ ਬਕਵਾਸ ਕਿੱਦਾਂ ਕਰਦਾ ਵਾ।
ਆਹੋ।
ਆ ਜੋੜੇ ਹੱਥ, ਆਪਣੇ ਘਰ 'ਚ ਨਾ ਕਲੇਸ਼ ਪਾਓ, ਮੈਂ ਚੱਲ ਜੰਨੀ ਆ, ਬਹੁਤੀ ਗੱਲ
ਕਿਉਂ ਚੱਲ ਜਾਨੀ ਆ?
ਤੇ ਲੈਣ ਤੇ ਆ ਗਿਆ ਉੱਥੋਂ, ਇਹ ਸੋਚਣਾ ਹੀ ਨਾ ਉੱਥੇ।
ਵਾ ਤੇ। ਲੈਣ ਕੀ ਆ ਗਈ ਆ।
ਨਾ ਤੇਰੇ ਤੇ ਕੀ ਆਇਆ ਵੇ ਜ਼ਬਾਨ ਚਲਾਉਣਾ ਵਾ।
ਆਹੋ।
ਮੇਰੀ ਗੱਲ ਸੁਣੋ, ਲੜਾਈ ਕਰੋ ਬੰਦ। ਕੁੜੀਏ, ਤੂੰ ਆਪਣਾ ਕੰਮ ਕਰ, ਚਲੋ।
ਚੱਲ ਪੁੱਤ ਉੱਠ, ਅੰਦਰ ਚੱਲੀਏ। ਇਹਦਾ ਤੇ ਉਹ ਦਿਮਾਗ ਖਰਾਬ ਆ, ਅੱਗੇ ਸਿਰ ਪਾਟਣ ਡਿਆ, ਹਟਣ ਨੀ ਡਿਆ ਬੋਲਣੋਂ।
ਤੁਹਾਡਾ ਸਹੀ ਹੈ ਨਾ, ਉਹਨੂੰ ਲੈਣ ਤਾ ਵਾ।
ਚੁੱਪ ਕਰ ਜਾ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੰਮੀ, ਜਿਹੜੀ ਗੱਲੋਂ ਡਰਦੇ ਆ ਉਹ ਕੰਮ ਹੋ ਗਿਆ ਨਾ।
ਤੂੰ ਨਾ ਹੁਣ ਲੈਕਚਰ ਨਾ ਦੇ ਬਹੁਤਾ ਮੈਨੂੰ, ਠੀਕ ਆ ਨਾ? ਮੇਰੇ ਅੱਗੇ ਬੜੀ ਸਿਰ ਪੀੜ ਹੋਣ ਡਈ ਆ। ਚੱਲ ਆ ਪੁੱਤ, ਘੜੀ ਆਰਾਮ ਕਰੀਏ। ਇਹਨਾਂ ਦਾ ਤਾਂ ਕੰਮ ਹੀ ਇਹੋ ਆ।
ਨਵਦੀਪ, ਤੂੰ ਇੱਥੇ ਬੈਠੀ, ਮੈਂ ਤੈਨੂੰ ਬਾਹਰ ਵੇਖਣ ਡਿਆ। ਕੀ ਗੱਲ, ਬੜੀ ਚੁੱਪ ਚੁੱਪ ਆ, ਠੀਕ ਤੇ ਹੈਗੀ ਏਂ?
ਮੈਂ ਤੇ ਠੀਕ ਹੀ ਆ, ਅਮਨ ਵੱਲੋਂ ਸੋਚਣ ਡਈ ਆ ਵੀ ਆ ਗਈ ਆ ਫੇਰ ਲੜਾਈਆਂ ਪਾਉਣ ਨੂੰ ਇੱਥੇ।
ਓਏ ਐਵੇਂ ਨਾ ਸੋਚੀ ਜਾ, ਕੋਈ ਗੱਲ ਨਹੀਂ ਆ, ਚੱਲ ਜਾਣਾ ਉਹਨੇ।
ਉਹਨੇ ਕਿਤੇ ਨਹੀਂ ਜਾਣਾ ਹੈਗਾ। ਜਿੱਦਾਂ ਦੇ ਉਹਦੇ ਹਾਲਾਤ ਆ, ਮੈਨੂੰ ਨਹੀਂ ਲੱਗਦਾ ਉਹਨਾਂ ਨੇ ਵਾਪਸ ਖੜਨਾ ਇਹਨੂੰ, ਤੇ ਨਾ ਸਾਡੀ ਮੰਮੀ ਨੇ ਉਹਨੂੰ ਘਲਾਉਣਾ ਵਾ। ਫੇਰ ਸਾਡੇ ਵਿੱਚ ਲੜਾਈਆਂ ਪਾਉਣੀਆਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ।
ਉਹ ਨਹੀਂ ਪੈਂਦੀ, ਕੋਈ ਨਹੀਂ, ਸਮਝਾਵਾਂਗੇ। ਜਾਣਾ ਨਹੀਂ ਤੇ ਹੋਰ ਉਹਨੇ ਕਿੱਥੇ ਜਾਣਾ ਭਲਾ?
ਮੈਨੂੰ ਤਾਂ ਲੱਗਦਾ ਉਦਾਂ ਹੀ ਕੋਈ ਨਾ ਕੋਈ ਸਕੀਮ ਲਾ ਕੇ ਹੀ ਆਈ ਹੋਣੀ ਆ।
ਉਹ ਐਵੇਂ ਨਾ ਏਦਾਂ ਕਰ।
ਵੀ ਪਿਛਲੀ ਵਾਰੀ ਨਹੀਂ ਮੇਰੀ ਦਾਲ ਗਲੀ ਤੇ ਚੱਲ ਐਰਕੀ ਸਹੀ। ਤੇ ਪਿੰਦਰ, ਮੇਰੀ ਸੁਣ ਲਓ ਗੱਲ, ਆਪਾਂ ਵੱਖ ਹੋ ਜਾਈਏ।
ਵੱਖ ਹੋ ਜਾਈਏ? ਐਵੇਂ ਨਵਦੀਪ, ਏਦਾਂ ਨਹੀਂ ਕਰੀਦਾ ਹੁੰਦਾ।
ਮੁੜ ਕੇ ਸਾਡੇ ਵੱਲੋਂ
ਉਧਰੋਂ ਉਹਨੇ ਪੰਗਾ ਪਾਇਆ ਤੇ ਹੁਣ ਇਹ ਡਹਿ ਪਏ ਨੇ।
ਤੇ ਫਿਰ ਜਦੋਂ ਆਪ ਤੇ ਉਹ ਟਲਦੇ ਨਹੀਂ ਆ, ਆਪਣੀ ਕੁੜੀ ਦਾ ਮੰਮੀ ਨੂੰ ਹੁਣ ਕਿੰਨਾ ਗੁੱਸਾ ਲੱਗਣ ਡਿਆ ਤੇ ਸਾਡੇ ਨਾਲ ਕਿੰਨੀਆਂ ਵਧੀਕੀਆਂ ਕਰਦੇ ਰਹੇ ਆ।
ਹੁਣ ਤੈਨੂੰ ਕੁਝ ਕਿਹਾ ਏ?
ਕਿਹਾ ਤੇ ਨਹੀਂ ਆ ਹਾਲੇ ਤੱਕ ਤੇ ਮੈਨੂੰ ਕੁਝ ਨਹੀਂ ਕਿਹਾ ਹੈਗਾ, ਤੇ ਪਰ ਜਿੱਦਣ ਕਿਹਾ ਨਾ ਪਿੰਦਰ, ਤੇ ਸਾਡੇ ਦੋਵਾਂ ਦਾ ਰਿਸ਼ਤਾ ਖਰਾਬ ਹੋਣਾ ਸੀ। ਤੇ ਮੈਂ ਕਹਿੰਦੀ ਉਹ ਤੋਂ ਚੰਗਾ ਪਹਿਲਾਂ ਹੀ ਅਸੀਂ ਵੱਖ ਹੋ ਜਾਈਏ ਜਾਂ ਆਪਾਂ ਇੱਥੋਂ ਕਿਤੇ ਚੱਲ ਜਾਈਏ।
ਇਹ ਨਵੀਂ ਜਾਣਾ ਕਿੱਥੇ ਈ, ਉਹਨਾਂ ਲੈ ਜਾਣਾ ਮੈਂ। ਇਦਾਂ ਨਾ ਕਰ ਤੂੰ, ਡੈਡੀ ਕੀ ਸੋਚਣਗੇ? ਸਿਆਣੀ ਬਣ ਤੂੰ।
ਪਰ ਤੁਸੀਂ ਵੀ ਸਿਆਣੇ ਬਣੋ ਨਾ। ਤੁਸੀਂ ਤਾਂ ਝੱਟ ਆਪਣੀ ਮਾਂ ਦੇ ਤੇ ਭੈਣ ਦੇ ਮਗਰ ਲੱਗ ਜਾਂਦੇ ਹੋ। ਉਹਨਾਂ ਦੇ ਮਗਰ ਲੱਗ ਕੇ ਤੇ ਮੇਰੀ ਵਾਧੂ ਦੀ ਤੁਸੀਂ ਬੇਇੱਜ਼ਤੀ ਕਰਦੇ ਹੋ।
ਉਹ ਨਵਦੀਪ, ਉਦੋਂ ਹੀ ਜਿਹੜਾ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਿਆ ਹਾਂ, ਹੁਣ ਥੋੜਾ ਆਉਣ ਡਿਆ ਵਾਂ।
ਪਿੰਦਰ, ਮੈਂ ਨਹੀਂ ਇਹਨਾਂ ਦੇ ਨਾਲ ਰਹਿ ਸਕਦੀ। ਆਪਾਂ ਆਪਣਾ ਵੱਖ ਹੋਈਏ, ਜਾ ਕੇ ਤੇ ਮੰਮੀ ਹੁਣਾਂ ਨਾਲ ਗੱਲ ਕਰੋ, ਨਹੀਂ ਤੇ ਮੈਂ ਇੱਥੋਂ ਚੱਲ ਜਾਣਾ ਜਿੰਨੇ ਦਿਨ ਉਹਨੇ ਇੱਥੇ ਰਹਿਣਾ ਵਾ। ਜਦੋਂ ਉਹ ਚੱਲ ਜੇਗੀ ਨਾ ਤਾਂ ਮੈਨੂੰ ਉਦੋਂ ਲੈ ਆਇਓ।
ਕੀ ਕਹੇਂਗੀ ਜਾ ਕੇ ਵੀ ਕਿਉਂ ਆਈ ਆ?
ਮੈਂ ਉਦਾਂ ਹੀ ਜੋ ਮਰਜ਼ੀ ਕਵਾਂ।
ਤੇ ਨਾਲੇ ਵੱਖ ਹੋ ਕੇ ਤੇ ਜਾਣਾ ਕਿੱਥੇ? ਰਹਿਣਾ ਤੇ ਇੱਥੇ ਹੀ ਹੈ ਨਾ ਫੇਰ।
ਇੱਥੇ ਹੀ ਰਹਿਣਾ ਵਾ ਭਾਵੇਂ, ਪਰ ਸਾਨੂੰ ਇਹਨਾਂ ਨਾਲ ਕੋਈ ਮਤਲਬ ਤੇ ਨਾ ਨਾ ਹੋਊਗਾ। ਤੂੰ ਤੂੰ ਮੈਂ ਮੈਂ ਤੇ ਨਾ ਨਾ ਹੋਊਗੀ।
ਉਹ ਤੇ ਚੱਲ ਤੇਰੀ ਗੱਲ ਸਹੀ ਹੈ, ਪਰ ਲੋਕੀ ਵੀ ਗੱਲਾਂ ਕਰਨਗੇ।
ਜਿਹੜਾ ਗੱਲਾਂ ਕਰਦਾ ਨਾ, ਕਰਨ ਦੋ ਤੁਸੀਂ। ਜਦੋਂ ਸਾਡੇ ਘਰ ਦੇ ਨਹੀਂ ਮਾਣ ਹੈਗੇ ਤੇ ਕਿਸੇ ਨਾਲ ਸਾਨੂੰ ਕੀ ਲੱਗੇ, ਅਸੀਂ ਆਪਣਾ ਘਰ ਵੀ ਵੇਖਣਾ ਵਾ। ਹੁਣ ਇਹ ਥੋੜੀ ਆ ਵੀ ਲੋਕਾਂ ਵੱਲ ਵੇਂਹਦੇ ਰਹੀਏ ਤੇ ਆਪਣਾ ਘਰ ਉਜਾੜ ਕੇ ਬਹਿ ਜਾਈਏ।
ਜੇ ਹੁਣ ਮੈਂ ਜਾ ਕੇ ਕਹੂੰਗਾ, ਮੁੜ ਕੇ ਕੱਲ ਨੂੰ ਸਣੀ ਵੀ ਕਹੇਗਾ, ਤੇ ਮੰਮੀ ਹੁਣੀ ਕਿੱਥੇ ਜਾਣਗੇ?
ਤੇ ਸਗੋਂ ਚੰਗਾ ਵਾ, ਮੰਮੀ ਤੇ ਆਪਣੀ ਕੁੜੀ ਨਾਲ ਰਿਹਾ ਕਰੇ, ਉੱਥੇ ਹੀ ਚੱਲ ਜੇ ਉਹਦੇ ਨਾਲ।
ਚੱਲ ਤੂੰ ਐਵੇਂ ਲੜ ਨਾ, ਮੈਂ ਇੱਕ ਵਾਰੀ ਗੱਲ ਕਰ ਲੈਣਾ ਵਾ।
ਤੇ ਨਾਲ ਜੇ ਜੇ ਸੱਸ ਕੁਛ ਕਿਹਾ ਵੀ ਕਰੂਗੀ ਤੇ ਤਾਂ ਵੀ ਗਾੜੀਓਂ ਜਵਾਬ ਤੇ ਦੇਣ ਵਾਲੇ ਬਣਿਆ ਕਰਨਗੇ ਨਾ।
ਵੱਖ ਹੀ ਹੋਣਾ ਨਾ। ਯਾਰ, ਮੈਂ ਤੇ ਬੁਰਿਆਂ ਬਾਪਾਂ ਨੂੰ ਆ ਗਿਆ ਇੱਥੇ। ਹੁਣ ਏਦਾਂ ਨਾ ਮੂੰਹ ਚਾ ਲਮਕਾ ਕੇ ਬਹਿ, ਮੈਂ ਕਰ ਲੈਣਾ ਗੱਲ, ਠੀਕ ਆ?
ਜਾਓ, ਕਰੋ ਜਾ ਕੇ ਗੱਲ। ਪਤਾ ਨਹੀਂ ਉਹ ਕਿਹੜੇ ਮਕਸਦ ਨਾਲ ਇੱਥੇ ਆਈ ਹੋਣੀ ਆ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਮੈਂ ਅੱਡ ਕਰਾਂ, ਵੱਖੋ ਵੱਖ ਕਰਾਂ। ਪਰ ਐਤਕੀਂ ਮੈਂ ਵੀ ਨਹੀਂ ਉਹਦੀ ਚਾਲ ਚੱਲਣ ਦੇਣੀ। ਪਹਿਲਾਂ ਹੀ ਅਸੀਂ ਅੱਡ ਹੋ ਜਾਣਾ, ਫੇਰ ਵੇਖਾਂਗੇ ਨਾ ਕਿੱਦਾਂ ਗੱਲ ਕਰਦੀ ਸਾਨੂੰ ਕੋਈ।
ਮੰਮੀ।
ਹਾਂ ਪੁੱਤ।
ਪਾਣੀ ਪੀ ਕੇ ਤੇ ਮੇਰੀ ਗੱਲ ਸੁਣਿਓ ਹਾਂ।
ਕੀ ਗੱਲ ਆ ਪੁੱਤ, ਕੀ ਗੱਲ ਕਰਨੀ ਆ ਤੂੰ?
ਬਹਿ ਕੇ ਕਰਦੇ ਆ, ਆਜੋ।
ਚੱਲ ਕੋਈ ਨਹੀਂ, ਮੈਂ ਆਉਣੀ ਆ। ਪਤਾ ਨਹੀਂ ਕੀ ਗੱਲ ਆ, ਬੜਾ ਹੀ ਪਰੇਸ਼ਾਨ ਲੱਗਣ ਡਿਆ ਵਾ। ਹਰੇ ਕਿਹੜੀ ਗੱਲ ਕਰਨੀ ਐ ਇਹਨੇ? ਚੱਲ ਮਨਾ ਸੁਣ ਹੀ ਲੈਣੀ ਪਹਿਲਾਂ।
ਆਜੋ, ਬਹਿ ਜਾਓ।
ਪੁੱਤ, ਕੀ ਗੱਲ ਆ, ਬੜਾ ਪਰੇਸ਼ਾਨ ਜਿਹਾ ਲੱਗਣ ਡਿਆ ਵਾ?
ਮੰਮੀ, ਗੱਲ ਹੀ ਇਦਾਂ ਦੀ ਏ।
ਹਾਏ, ਦੱਸਾਂ ਮੈਨੂੰ ਕੀ ਗੱਲ ਵਾ?
ਉਹ ਤੁਹਾਨੂੰ ਕਿਹੜਾ ਨਹੀਂ ਪਤਾ, ਅਮਨ ਵੱਲੋਂ ਡਿਆ ਵਾਂ। ਮੈਨੂੰ ਨਹੀਂ ਪਤਾ ਉੱਥੇ ਕੀ ਗੱਲ ਹੋਈ ਏ, ਕੀ ਨਹੀਂ ਹੋਈ। ਆਪਾਂ ਇਦਾਂ ਕਰੀਏ, ਅਮਨ ਨੂੰ ਛੱਡ ਕੇ ਆਈਏ ਉੱਥੇ।
ਤੇ ਨਹੀਂ ਨਹੀਂ ਪੁੱਤ, ਹਾਂ ਮੈਂ ਤੇਰੀ ਗੱਲ ਨਹੀਂ ਮੰਨਣੀ। ਕੀ ਗੱਲ ਆ, ਜੁੱਤੀਆਂ ਖਾਈਏ ਜਾ ਕੇ ਉਹਨਾਂ ਕੋ? ਆਪਾਂ ਨਹੀਂ ਛੱਡ ਕੇ ਆਉਣਾ।
ਤੇ ਮੰਮੀ, ਉਹਨੂੰ ਇੱਥੇ ਰੱਖਣਾ ਜੇ ਹੋਰ?
ਆਉਣ ਇੱਥੇ ਦੋਵੇਂ ਮਾਂ ਪੁੱਤ, ਮਾਫੀ ਮੰਗਣ ਆਣ ਕੇ, ਫਿਰ ਮੈਂ ਕੁੜੀ ਤੋਰ ਦੂੰਗੀ। ਤੇ ਜੇ ਤੂੰ ਕਵੇਂ ਨਾ ਵੀ ਅਸੀਂ ਆਪ ਜਾ ਕੇ ਛੱਡ ਕੇ ਆਈਏ, ਉਹ ਕੰਮ ਮੈਂ ਨਹੀਂ ਕਰਨਾ।
ਮੰਮੀ, ਮਾਫੀ ਉਹਨਾਂ ਮੰਗਣੀ ਏ, ਮੁੰਡੇ ਵਾਲੇ ਨੇ ਅਗਲੇ।
ਤੇ ਕੀ ਗੱਲ, ਕੁੜੀਆਂ ਮਾੜੀਆਂ ਹੁੰਦੀਆਂ ਵਾ? ਮੇਰੀ ਗੱਲ ਸੁਣ ਲਾ, ਮੈਂ ਨਹੀਂ ਸਹਿਮਤ ਤੇਰੀ ਗੱਲ ਨਾਲ।
ਜੇ ਇਹਦਾ ਕਸੂਰ ਹੁੰਦਾ ਨਾ ਇਕੱਲਿਆਂ ਦਾ, ਤੇ ਫਿਰ ਚਲੋ ਆਪਾਂ ਗੱਲ ਕਰਦੇ ਵੀ। ਇਹ ਵੀ ਤੇ ਗੱਲਾਂ ਕਰਦੀ ਏ ਨਾ, ਇਹ ਕਿਹੜੀ ਘੱਟ ਵਾ?
ਵੇਖ ਪੁੱਤ, ਕਿੰਨੀਆਂ ਕੁ ਗੱਲਾਂ ਕਰਦੀ ਹੋਊਗੀ, ਅਕਸਰ ਘਰ ਦਾ ਕੰਮ ਵੀ ਸਾਰਾ ਕਰਦੀ ਆ। ਤੇ ਉਹਦੀ ਸੱਸ ਨੇ ਜਿਹੜੀਆਂ ਗੱਲਾਂ ਮੇਰੇ ਨਾਲ ਕੀਤੀਆਂ, ਤੂੰ ਸੁਣੀਆਂ ਨੀ ਗੀਆਂ। ਜੇ ਤੂੰ ਕਿਤੇ ਸੁਣੀਆਂ ਹੁੰਦੀਆਂ ਨਾ, ਤੂੰ ਆਪ ਹੀ ਕਹਿਣਾ ਸੀ ਵੀ ਮੰਮੀ, ਅਮਨ ਨੂੰ ਆਪਾਂ ਨਹੀਂ ਜਾਣ ਦੇਣਾ ਉੱਥੇ ਹੁਣ।
ਤੁਸੀਂ ਵੀ ਤੇ ਸੁਣਾਈਆਂ ਹੋਣੀਆਂ, ਤੁਸੀਂ ਕਿਹੜੀ ਘੱਟ ਕਰਨੀ ਸੀ ਉੱਥੇ?
ਤੇ ਜਦੋਂ ਅਗਲੀ ਬੋਲੀ ਜਾਂਦੀ ਸੀ, ਬੋਲੀ ਜਾਂਦੀ, ਫਿਰ ਇੱਕ ਅੱਧਾ ਜਵਾਬ ਤੇ ਪੁੱਤ ਮੈਨੂੰ ਵੀ ਦੇਣਾ ਹੀ ਪਿਆ ਫਿਰ।
ਚਲੋ ਠੀਕ ਆ ਫਿਰ, ਜੇ ਨਹੀਂ ਤੇ ਨਾ ਸਹੀ। ਇਦਾਂ ਕਰੋ ਫਿਰ, ਤੁਸੀਂ ਨਾ ਸਾਨੂੰ ਵੱਖ ਕਰ ਦਿਓ।
ਹਾਏ, ਆਹ ਕਿਦਾਂ ਦੀ ਗੱਲ ਕਰਤੀ ਤੂੰ, ਵੱਖ ਕਰ ਦੋ? ਕਿੱਦਾਂ ਵੱਖ ਕਰ ਦੋ ਤੈਨੂੰ? ਤੂੰ ਇਹ ਸੋਚ ਵੀ ਕਿੱਦਾਂ ਲਿਆ?
ਕਿਉਂ ਮੰਮੀ?
ਨਾ ਹੱਦ ਕਰਦਾ ਵਾਂ ਤੂੰ, ਇਹ ਸਾਨੂੰ ਵੱਖ ਕਰ ਦੋ। ਕੁੜੀ ਤੋਂ ਡਰਦਾ ਵੱਖ ਹੋਣ ਲੱਗਾ ਵਾਂ ਵੀ ਕੁੜੀ ਇੱਥੇ ਆ ਗਈ ਤਾਂ ਅੱਡ ਹੋ ਜੰਨੇ ਆ।
ਤੁਸੀਂ ਜੋ ਮਰਜ਼ੀ ਸਮਝ ਲਓ, ਹੁਣ ਉਹਦੇ ਕਰਕੇ ਮੰਮੀ ਸਾਡਾ ਰਿਸ਼ਤਾ ਖਰਾਬ ਹੋ ਜਾਣਾ ਜਿਹਨੇ ਤੇ।
ਨਹੀਂ, ਉਹਨੇ ਕੀ ਆਖਿਆ ਪੁੱਤ ਤੁਹਾਨੂੰ? ਭੈਣ ਵਾ ਤੁਹਾਡੀ, ਫਿਰ ਕੀ ਹੋ ਗਿਆ ਜੇ ਆਈ ਗਈ ਹੈ ਤੇ?
ਉਹ ਮੰਮੀ, ਉਹ ਤੇ ਪਤਾ ਭੈਣ ਏ, ਪਰ ਕੰਮ ਨਹੀਂ ਨਾ ਚੰਗੇ ਕਰਦੀ।
ਚੱਲ ਫਿਰ ਕੀ ਆ, ਗੁੱਸੇ ਨਾਰਾਜ਼ਗੀਆਂ ਹੋ ਜਾਂਦੀਆਂ। ਆਪੇ ਪ੍ਰਾਹੁਣਾ ਆਊਗਾ, ਨਾਲ ਆਪਣੀ ਮਾਂ ਨੂੰ ਲੈ ਆਵੇ ਤੇ ਕੋਈ ਗੱਲ ਨਹੀਂ, ਆਪਾਂ ਤੋਰ ਦਾਂਗੇ ਅਮਨ ਨੂੰ। ਸਾਡੀ ਕਿਹੜੀ ਕੋਈ ਜਿੱਦ ਵਾ?
ਉਹ ਤੁਸੀਂ ਉਹਨਾਂ ਦੀ ਮਰਜ਼ੀ ਨਾਲ ਲਿਆਂਦਾ ਏ, ਲੈ ਕੇ ਤੇ ਧੱਕੇ ਨਾਲ ਆਏ ਹੋ ਤੁਸੀਂ।
ਪ੍ਰਾਹੁਣਾ ਆਂਦਾ ਸੀ ਮੈਂ ਆਊਂਗਾ।
ਮੰਮੀ, ਇਹ ਮਨ ਚੋਂ ਭੁਲੇਖਾ ਕੱਢ ਦੋ ਵੀ ਉਹ ਆਏਗਾ।
ਚੱਲ ਉਹ ਤੇ ਤੂੰ ਗੱਲ ਛੱਡ, ਪਰ ਆ ਜਿਹੜੀ ਤੂੰ ਅੱਡ ਹੋਣ ਵਾਲੀ ਗੱਲ ਪੁੱਤ ਕੀਤੀ ਆ ਨਾ, ਮੈਨੂੰ ਬੜਾ ਧੱਕਾ ਲੱਗਿਆ ਇਸ ਗੱਲ ਦਾ। ਮੈਨੂੰ ਨੀ ਇਹ ਕੰਮ ਚੰਗਾ ਲੱਗਦਾ।
ਮੰਮੀ, ਤੁਸੀਂ ਕਰ ਦੋ, ਇਹ ਨਾ ਹੋਵੇ ਕਿਸੇ ਚੀਜ਼ ਦਾ ਨੁਕਸਾਨ ਹੋ ਜੇ ਤੇ ਫਿਰ ਸੌਖੇ ਰਹੋਗੇ। ਤੇ ਨਾ ਉਹਨੇ ਕੁਝ ਨਹੀਂ ਕਿਹਾ ਹੈਗਾ, ਮੈਂ ਆਪਣੇ ਵੱਲੋਂ ਡਿਆ ਕਹਿਣ।
ਕਿਉਂ, ਤੇਰੀ ਘਰ ਦੀ ਕੋ ਆਂਦੀ ਆ? ਨਹੀਂ ਪੁੱਤ।
ਤੇ ਇਹ ਨਾ ਹੋਵੇ ਮੁੜ ਕੇ ਤੁਸੀਂ ਕੱਲ ਨੂੰ ਘਾਟੇ 'ਚ ਜਾਓ ਤੇ ਅਸੀਂ ਵੱਖ ਹੋਣਾ ਜੇ, ਸੋਚ ਲਿਓ ਤੁਸੀਂ।
ਹਾਏ ਹਾਏ, ਆ ਤੇ ਪੌੜਾ ਹੀ ਪੈ ਗਿਆ ਵਾ। ਮੈਂ ਕਿੱਦਾਂ ਅੱਡ ਕਰਦਾ ਆਪਣੇ ਪੁੱਤ ਨੂੰ? ਸਾਰਾ ਸਿਆਪਾ ਤੋਂ ਨਵ ਦਾ ਵਾ, ਉਹਨੇ ਹੀ ਪੱਟੀ ਚਾੜੀ ਇਹਨੂੰ, ਫੇਰ ਇਹਨੇ ਕਿਹਾ ਵਾ, ਨਹੀਂ ਤੇ ਕਦੀ ਵੀ ਨਹੀਂ ਕਹਿਣ ਵਾਲਾ ਮੰਮੀ ਸਾਨੂੰ ਅੱਡ ਕਰ ਦੋ। ਹੁਣ ਕੀ ਕਰਾਂ? ਹੁਣ ਇਹਦੇ ਪਿਓ ਨਾਲ ਗੱਲ ਕਰਨੀ ਪੈਣੀ ਆ ਵੀ ਘਰ 'ਚ ਤੇ ਪੈ ਗਿਆ ਵਾ ਖਲਾਰਾ ਤੇ ਕਿੱਦਾਂ ਸਾਂਭੀਏ ਹੁਣ।
ਨਹੀਂ ਤੂੰ ਵੀ ਤਾਂ ਵੇਖੀ ਜਾਣ ਡਿਆ ਵਾ।
ਉਹ ਉਦਾਂ ਹੀ ਮੰਮੀ ਜੀ।
ਹੈਂ?
ਉਦਾਂ ਹੀ।
ਨਹੀਂ, ਮੈਨੂੰ ਪਤਾ ਵਾ, ਤੂੰ ਦੱਸਦਾ ਨਹੀਂ ਮੈਨੂੰ। ਗੱਲ ਤੇ ਤੈਨੂੰ ਉਹੀ ਕਰਨ ਡਿਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ ਗਾ। ਤੇ ਤੂੰ ਤਾਂ ਕੋ ਵੇਖਣ ਡਿਆ ਵਾ ਸਵੇਰ ਤੋਂ?
ਉਹ ਮੈਂ ਮੰਮੀ ਜੀ ਸੋਚਣ ਡਿਆ ਵਾਂ ਵੀ ਉਹ ਇੱਥੇ ਇੰਨੀਆਂ ਗੱਲਾਂ ਕਰਕੇ ਗਏ ਆ ਤੁਹਾਡੇ ਨਾਲ, ਤੇ ਮੈਂ ਸੋਚਣ ਡਿਆ ਵੀ ਉਹ ਨਾ ਕੱਲ ਨੂੰ ਕਿਤੇ ਸਾਡੇ ਦੇ ਉੱਤੇ ਪਰਚਾ ਇਹਨਾਂ ਦੇ ਦੇਣ।
ਕਾਹਦਾ ਦੇ ਦੇਣਗੇ? ਅਸੀਂ ਕੀ ਲਿਆ ਵਾ? ਗੱਲਾਂ ਤੇ ਉਹ ਕਰਕੇ ਗਈ, ਧੀ ਵਾਲੀ ਬਣ ਕੇ ਸਾਡੇ ਪੁੱਤ ਵਾਲੇ ਦੇ ਘਰ ਮੰਜੇ ਤੇ ਚੜ ਕੇ ਸਾਡੇ ਘਰ ਗੱਲਾਂ ਕਰਕੇ ਗਈ ਆ, ਤੇ ਸਾਨੂੰ ਕਾਹਦਾ ਪਤਾ? ਅਸੀਂ ਕੁਛ ਲਿਆ ਏ? ਦੱਸ, ਕੁਛ ਲਿਆ ਈ? ਕੁਛ ਲਿਆ ਈ?
ਉਹ ਚੱਲ ਲਿਆ ਤਾਂ ਨਹੀਂ, ਉਦਾਂ ਵੀ ਕੁੜੀ ਵਾਲਿਆਂ ਦੀ ਸੁਣਵਾਈ ਨਾ ਜ਼ਿਆਦਾ ਹੁੰਦੀ ਆ।
ਕਿਤੇ ਨਹੀਂ ਹੁੰਦੀ ਜ਼ਿਆਦਾ, ਤੂੰ ਫਿਕਰ ਨਾ ਕਰ, ਉਹ ਨਹੀਂ ਹੁੰਦਾ। ਸਾਡੇ ਚ ਮੂੰਹ ਚ ਜੀਭ ਨਹੀਂ, ਅਸੀਂ ਵੀ ਕਰ ਲਾਂਗੇ ਗੱਲ, ਸਾਨੂੰ ਕਿਹੜੀ ਨਹੀਂ ਆਉਂਦੀ। ਤੇ ਚੁੱਪ ਕਰੋ, ਸਾਨੂੰ ਕੀ ਦੇਤਾ ਜਿਹੜਾ ਟਾਟਾ ਮਾਰਦੀ ਆ।
ਉਹ ਚੱਲ ਮੈਂ ਆਨਾ ਵਾਂ, ਇੰਨਾ ਗੁੱਸਾ ਕੀਤਾ ਵੀ ਨਹੀਂ ਚੰਗਾ ਹੁੰਦਾ, ਉਹ ਘਰ ਵਸਦੇ ਚੰਗੇ ਲੱਗਦੇ ਆ।
ਮੇਰੀ ਗੱਲ ਸੁਣ ਪੁੱਤ, ਜੇ ਉਹਨੇ ਵਸਾਉਣੀ ਹੁੰਦੀ ਕੁੜੀ ਤੇ ਇੱਥੋਂ ਤੋੜੀ ਨਾ ਕਰਦੀ। ਮੁੰਡਾ ਵੀ ਨਾਲ ਹੋਇਆ, ਮੁੰਡਾ ਵੀ ਆਂਦਾ ਸੀ ਨਾ ਇਹ ਗੱਲ ਕੋਈ ਵੀ ਨਹੀਂ ਹੋਈ, ਕੋਈ ਨਹੀਂ। ਮੁੰਡੇ ਦੀ ਵੀ ਆਪਣੇ ਦੀ ਮੰਨੀ ਆ ਤੇ ਸਾਡੀ ਉਹ ਮੰਨਦੀ ਸੀ। ਜੇ ਉਹਨੇ ਵਸਾਉਣੀ ਹੁੰਦੀ ਤੇ ਕੁੜੀ ਨੂੰ ਪੈਰ ਨਾ ਬਾਹਰ ਪਾਉਂਦੀ, ਲੈ ਕੇ ਨਾ ਜਾਂਦੀ।
ਚੱਲ ਛੱਡੋ ਮੰਮੀ ਜੀ ਸਾਰੀਆਂ ਗੱਲਾਂ, ਤੇ ਮੇਰਾ ਜੀ ਕਰਦਾ ਵੀ ਜੇ ਮੈਂ ਜਾ ਕੇ ਨਾ ਅਮਨ ਨੂੰ ਲੈਣਾ ਵਾ।
ਅੱਛਾ, ਹੁਣ ਤੂੰ ਲੈਣ ਜਾਣਾ ਏ? ਮੇਰੀ ਕਰਾ ਕੇ ਬੀਤੀ ਤੇ ਤੂੰ ਲੈਣ ਜਾਣਾ, ਫੇਰ ਮੈਨੂੰ ਉਹ ਆਖਣ ਵੀ ਆਹ ਅਸੀਂ ਲਿਆਏ ਆ ਕਿ ਨਹੀਂ। ਹੁਣ ਦੱਸ, ਤੇ ਤੂੰ ਤੇ ਫਿਰ ਉਹਨਾਂ ਵੱਲ ਦਾ ਬਣ ਗਿਆ ਤੇ ਮੇਰੇ ਫਿਰ ਆਣ ਕੇ ਮਰੀ ਦਾ ਮੂੰਹ ਉਹਨੂੰ ਲੈਣ ਜਾ ਕੇ ਨਾ, ਆਉਂਦਿਆਂ ਨੂੰ ਮੈਂ ਵੀ ਮਰ ਜੂੰਗੀ ਫਿਰ, ਵੇਖ ਲਈ ਫਿਰ ਆਣ ਕੇ।
ਉੱਠੋ ਤਾਂ, ਮੇਰੀ ਗੱਲ ਸੁਣੋ ਇੱਕ।
ਕੀ ਗੱਲ ਵਾ ਹੁਣ, ਹੈ?
ਹਾਏ, ਉੱਠੋ ਤੇ ਸਹੀ।
ਹਾਏ ਓਏ, ਹਾਂ।
ਦੱਸ ਵੀ ਦਿੰਨੀ ਆ। ਪਿੰਦਰ ਆਇਆ ਸੀ ਮੇਰੇ ਕੋਲ।
ਆਹੋ।
ਤੇ ਮੈਨੂੰ ਆਂਦਾ, ਮੰਮੀ ਸਾਨੂੰ ਅੱਡ ਕਰ ਦੋ।
ਤੇਰਾ ਭਲਾ ਜੇ, ਉਹ ਕਿਹੜੀ ਗੱਲ ਤੋਂ?
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ। ਜਿਹੜੀ ਨਵ ਆ ਨਾ, ਬਹੁਤੀ ਤੇਜ਼ ਵਾ, ਉਹੋ ਹੀ ਨੀ ਖਲੋਣ ਦੇਣ ਡਈ ਮੁੰਡੇ ਨੂੰ। ਉਹਦਾ ਇਰਾਦਾ ਇਹ ਆ ਵੀ ਕੁੜੀ ਆ ਗਈ ਆ ਤੇ ਆਪਾਂ ਵਿੱਚੋਂ ਨਿਕਲ ਜੀਏ ਹੁਣ ਦਵਾ ਦਵ ਤੇ ਆਪਣੀ ਅੱਡ ਪਕਾ ਲਈਏ ਰੋਟੀ।
ਨਹੀਂ, ਮੇਰੀ ਗੱਲ ਸੁਣ, ਉਹਦਾ ਦਿਮਾਗ ਨਹੀਂ ਕੰਮ ਕਰਦਾ ਵੀ ਕੁੜੀ ਵਿਆਹੀ ਆ ਉੱਥੇ, ਅੱਜ ਨਹੀਂ ਕੱਲ ਉਹਨੇ ਜਾਣਾ ਹੀ ਜਾਣਾ ਆਪਣੇ ਘਰ, ਹੈ?
ਪਤਾ ਕੀ ਆ, ਇਹਨਾਂ ਸਾਰਿਆਂ ਨੇ ਇਹ ਸੋਚ ਲਿਆ ਕਿ ਅਮਨ ਪੱਕੀ ਆ ਗਈ ਆ। ਹੈਂ, ਦੱਸ ਆਪਾਂ ਵਿਆਹੀ ਇੱਥੇ ਘਰ ਰੱਖਣ ਨੂੰ ਸੀਗੀ, ਆਪਾਂ ਤੋਰ ਹੀ ਦੇਣੀ ਆ।
ਮੇਰੀ ਗੱਲ ਸੁਣ ਜੀਵਨ, ਤੂੰ ਕਰਨਾ ਤੇ ਮੇਰੀ ਗੱਲ ਦਾ ਗੁੱਸਾ ਹੀ ਆ। ਤੂੰ ਅਮਨ ਨੂੰ ਨਾ ਲਿਆਉਂਦੀ ਤੇ ਇੱਥੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੋਣੀ।
ਤੇ ਹੁਣ ਉਹਦੀ ਜਿਹੜੀ ਸੱਸ ਵਾ, ਉਹਨੇ ਉਹਦਾ ਜੀਣਾ ਹਰਾਮ ਕਰਤਾ ਸੀਗਾ। ਤੇ ਦੱਸ ਹੁਣ ਮਾਂ ਪਿਓ ਮਗਰ ਜਾਂਦੇ ਹੁੰਦੇ ਆ?
ਜਾਂਦੇ ਤੇ ਹੈਗੇ ਆ, ਮੇਰੀ ਗੱਲ ਸੁਣ, ਇਹ ਥੋੜੀ ਗੱਲ ਆ, ਧੀ ਪੁੱਤ ਇੱਕ ਵਾਰੀ ਫੋਨ ਕਰੇ ਤੇ ਉੱਡਦੇ ਉਹਦੇ ਘਰ ਤੇ ਜੋ ਲੜਨਾ ਹੈ।
ਇੱਕ ਵਾਰੀ ਫੋਨ ਨਹੀਂ ਕੀਤਾ, ਦੋ ਤਿੰਨ ਵਾਰੀ ਉਹਦਾ ਫੋਨ ਆਇਆ ਵਾ। ਫਿਰ ਉਹਦੀ ਸੱਸ ਉਹਦੇ ਸਿਰ ਤੇ ਚੜ ਕੇ ਆਂਦੀ ਸੀ ਵੀ ਸੱਦ ਆਪਣੀ ਮਾਂ ਨੂੰ, ਕਰ ਆਪਣੀ ਮਾਂ ਨੂੰ ਫੋਨ।
ਨਹੀਂ, ਤੂੰ ਮੇਰੇ ਨਾਲ ਗੱਲ ਕਰਦੀ, ਤੂੰ ਮੁੰਡੇ ਨਾਲ ਲੈ ਕੇ ਪਾਏ ਕੱਪੜੇ ਤੇ ਸਿੱਧੀ ਤਿੱਤ ਬੰਨ ਗਈ ਉਧਰ ਨੂੰ।
ਤੇ ਤੁਸੀਂ ਘਰ ਹੀ ਹੈ ਨਹੀਂ ਸੀ, ਤੁਸੀਂ ਤੇ ਪਿਓ ਪੁੱਤ ਘਰੋਂ ਗਏ ਸੀ ਕਿਤੇ, ਤੇ ਤੁਹਾਨੂੰ ਉਡੀਕਦੀ ਰਹਿੰਦੀ, ਕੁੜੀ ਨੇ ਰੋ ਰੋ ਮਰ ਜਾਣਾ ਸੀਗਾ।
ਐਡੀ ਛੇਤੀ ਨਹੀਂ ਬੰਦੇ ਮਰਦੇ ਹੁੰਦੇ, ਠੀਕ ਆ?
ਪਰ ਜੋ ਮੈਨੂੰ ਚੰਗਾ ਲੱਗਾ ਨਾ ਮੈਂ ਕਰਤਾ।
ਮੇਰੀ ਗੱਲ ਸੁਣ ਜੀਵਨ, ਤੂੰ ਭਾਵੇਂ ਕਰਨਾ ਮੇਰੀ ਗੱਲ ਦਾ ਗੁੱਸਾ, ਕੁੜੀ ਨੇ ਇੱਥੇ ਕੱਖ ਨਹੀਂ ਕੀਤਾ, ਜਦੋਂ ਕੰਮ ਵੱਲੋਂ ਤੇ ਕੁੜੀ ਗਾੜੀ ਨੂੰ ਗੱਲਾਂ ਕਰਦੀ ਹੋਣੀ।
ਉਹ ਨਹੀਂ ਗੱਲਾਂ ਕਰਦੀ, ਕੰਮ ਸਾਰਾ ਹੀ ਕਰਦੀ ਸੀ।
ਮੇਰੀ ਗੱਲ ਸੁਣ ਜੀਵਨ, ਹਰ ਮਾਂ ਪਰਦੇ ਪਾਉਂਦੀ ਆਪਣੀ ਧੀ ਦੇ ਕੰਮਾਂ ਦੇ ਉੱਤੇ।
ਉਹ ਮੈਂ ਨਹੀਂ ਪਰਦੇ ਪਾਉਂਦੀ ਬਾਬਾ, ਮੈਂ ਤਾਂ ਸਾਰਾ ਹੀ ਕੰਮ ਸਿਖਾ ਲਿਆ ਆਪਣੀ ਧੀ ਨੂੰ।
ਤੂੰ ਸਾਰਾ ਰਹਿੰਦਾ ਖੁੰਦਾ ਜੋ ਕੰਮ ਹੀ ਤੂੰ ਗਾੜੀ ਲਾ ਕੇ ਤੇ ਘਰ ਲੈ ਆਂਦਾ ਹੁਣ।
ਤੁਹਾਡਾ ਕੀ ਇਰਾਦਾ ਸੀ ਉਹਨੂੰ ਮੈਂ ਕਿਤੇ ਰਾਹ 'ਚ ਧੱਕਾ ਦੇ ਆਉਂਦੀ ਹੈ? ਧੀ ਆ ਸਾਡੀ, ਉਹਨੇ ਘਰੇ ਹੀ ਆਉਣਾ ਸੀਗਾ। ਮੇਰੀ ਗੱਲ ਸੁਣੋ, ਆਹ ਗੱਲਾਂ ਛੱਡੋ ਸਾਰੀਆਂ ਤੇ ਪਰ ਜਿਹੜਾ ਨਵਾਂ ਮੁੱਦਾ ਉੱਠਿਆ ਨਾ ਪਿੰਦਰ ਵਾਲਾ, ਉਹਨੂੰ ਸਮੇਟੋ। ਤੁਸੀਂ ਉਹਨੂੰ ਕਹੋ ਹਾਂ ਵੀ ਅਸੀਂ ਨੀ ਅੱਡ ਕਰਨਾ ਅਜੇ।
ਮੇਰੀ ਸੁਣ ਲਾ ਗੱਲ, ਮੇਰੇ ਆਖੇ ਦੀ ਗੱਲ ਹੋਰ ਆਣੀ ਆ ਵੀ ਸਾਡਾ ਪਿਓ ਵੀ ਹਰੇਕ ਕੰਮ 'ਚ ਖੁਸ਼ ਹੋਵੇਗਾ ਜਾਂ ਨਹੀਂ ਖੁਸ਼, ਠੀਕ ਆ? ਜੇ ਹੁਣ ਤੈਨੂੰ ਮਾਮਲਾ ਤੇ ਉੱਠਿਆ ਵਾ ਨਾ ਇਹ ਗੱਲ ਦਾ ਮਸਲਾ, ਤੂੰ ਆਪ ਹੀ ਹੱਲ ਕਰ ਲੈ ਚੁੱਪ ਕਰਕੇ।
ਉਹ ਮੈਂ ਕਾਹਦਾ ਹੱਲ ਕਰਨਾ ਵਾ? ਮੈਂ ਤਾਂ ਉਹਨੂੰ ਕਿਹਾ ਵਾ ਤੇ ਮੰਨਣ ਨੀ ਡਿਆ। ਨਹੀਂ ਮੰਮੀ, ਅਸੀਂ ਅੱਡ ਹੀ ਹੋਣਾ ਵਾ, ਅਸੀਂ ਅੱਡ ਹੀ ਹੋਣਾ ਵਾ। ਮੇਰੀ ਗੱਲ ਸੁਣੋ, ਤੁਸੀਂ ਦਾਬਾ ਮਾਰੋ ਉਹਨੂੰ ਵੀ ਮੈਂ ਨੀ ਤੈਨੂੰ ਜ਼ਮੀਨ ਜਾਇਦਾਦ ਦੇਣੀ ਆਪਣੀ ਕੋਈ ਵੀ।
ਮੇਰੀ ਗੱਲ ਸੁਣ, ਚੰਗਾ ਭਲਾ ਹੱਸਣ ਵਸਣ ਮੇਰਾ ਪਰਿਵਾਰ ਡਿਆ ਵਾ, ਦਾਬਾ ਮਾਰ ਕੇ ਉਹ ਕਰ ਲੈਣਗੇ ਤੇ ਮੈਂ ਕਿੱਥੇ ਮੂੰਹ ਦੇਣਾ ਮੁੜ ਕੇ? ਹੈਂ, ਬੜੀ ਸਿਆਣੀ ਆ ਤੂੰ।
ਏਦਾਂ ਕਿੱਦਾਂ ਕਰ ਲੈਣਗੇ? ਲੋਕਾਂ ਪਤਾ ਕਿੱਦਾਂ ਗੱਲਾਂ ਕਰਨੀਆਂ ਵਾ।
ਉਹ ਮੇਰੀ ਗੱਲ ਸੁਣ, ਜਾ ਤੂੰ ਉਹਨੂੰ ਜਾ ਕੇ ਸਮਝਾ। ਮੇਰਾ ਮੇਰਾ ਸਿਰ ਨਾ ਖਾ।
ਮੈਂ ਉਹਨੂੰ ਕੀ ਸਮਝਾਉਣਾ ਵਾ?
ਮੇਰੀ ਗੱਲ ਸੁਣ ਲਾ, ਜੇ ਤੂੰ ਨਹੀਂ ਨਾ ਸਮਝਾਉਣਾ ਤੇ ਮੈਂ ਤੇ ਫਿਰ ਅੱਡ ਕਰ ਹੀ ਦੇਣਾ ਵਾ।
ਵੇਖ ਲਓ, ਜੇ ਤੁਸੀਂ ਅੱਡ ਕਰਤਾ ਨਾ ਤੇ ਮੈਂ ਕੁਛ ਖਾ ਕੇ ਮਰ ਜਾਣਾ ਜੇ।